ਬਤਾ ਦਾਂਗੇ। ਇੱਕ ਪੁਲਿਸ ਵਾਲਾ ਤੇ ਉਹ ਕਹਿੰਦਾ ਬਤਾ ਦੇ। ਮੈਂ ਕਿਹਾ ਫਿਰ ਮੈਨੂੰ ਫਿਰ ਮੈਂ ਇੱਥੇ ਨਾ ਕਹਿ ਦੂੰ ਵੀ ਚੱਲ ਅੰਦਰ, ਕਿਤੇ ਕਹਿ ਦੂੰ ਅੰਦਰ ਚੱਲ। ਹਾਂ, ਮੈਂ ਕਿਹਾ ਇੱਕ ਜੱਟ ਦੀ ਗੱਲ ਸੁਣ। ਜੱਟ ਮੈਂ ਕਿਹਾ ਮੁੰਡੇ ਨੂੰ ਦਿੰਦਾ ਨਹੀਂ ਸੀ ਜ਼ਮੀਨ, ਬਹੂ ਕਰਾਉਂਦੀ ਤੇ ਮੁੰਡੇ ਨੂੰ ਅੱਡ, ਪ- ਪਿਓ ਕਰਦਾ ਨਹੀਂ ਸੀ। ਬਹੂ ਦੇ ਮਗਰ ਮੁੰਡਾ ਲੱਗ ਕੇ ਕਹਿੰਦਾ ਮੈਂ ਤਾਂ ਅੱਡ ਹੋਊਂਗਾ। ਜੱਟ ਕਹਿੰਦਾ ਮੈਂ ਜ਼ਮੀਨ ਦਿੰਦਾ ਨਹੀਂ, ਵੀ ਇਕੱਠ 'ਚ ਕੁਛ ਬਣ ਜਾਊਗਾ, ਇਕੱਠੇ ਰਹਿਣਗੇ।
ਚੱਲ, ਲੈ ਲਓ, ਲੈ ਲਓ, ਲੈ ਲਾ।
ਅੱਗੇ ਫਿਰ ਉਹਨੇ ਮੈਂ ਕਿਹਾ ਜੱਜ ਕੋਲੇ ਕੇਸ ਵਗ ਗਿਆ। ਜੱਜ ਕੋਲੇ ਕੇਸ ਵਗ ਗਿਆ, ਜੱਜ ਨੇ ਬੁਲਾ ਲਏ ਵੀ ਆਓ। ਜੱਟ ਨੂੰ ਮੈਂ ਕਿਹਾ, ਜੱਜ ਕਹਿੰਦਾ ਹਾਂ ਬਈ ਦ- ਦੇ ਦੇ ਜ਼ਮੀਨ, ਤੂੰ ਦਿੰਦਾ ਕਿਉਂ ਨਹੀਂ? ਜੱਟ ਅੱਕਿਆ ਹੋਇਆ ਸੀ ਵਿਚਾਰਾ, ਦੁਖੀ ਸੀ ਵੀ ਦੋ ਖੁੱਡ ਹੋਰ ਬਣ ਜਾਣਗੇ ਇਕੱਠੇ। ਜੱਜ ਜੱਟ ਕਹਿੰਦਾ ਵੀ, ਜੱਜ ਕਹਿੰਦਾ ਦੇ ਦੇ ਜ਼ਮੀਨ ਭਾਈ, ਉਹ ਤੇਰਾ ਪੁੱਤ ਹੈ। ਕਹਿੰਦਾ ਜੀ ਮੈਂ ਨਹੀਂ ਦਿੰਦਾ। ਕਹਿੰਦਾ ਕੀ ਗੱਲ? ਆਖੇ ਮੇਰੀ ਮਰਜ਼ੀ, ਮੈਂ ਨਹੀਂ ਦਿੰਦਾ। ਅ ਮੈਂ ਕਿਹਾ ਜੱਜ ਕਹਿੰਦਾ ਵੀ ਕੀ ਗੱਲ, ਤੇਰਾ ਪੁੱਤ ਨਹੀਂ? ਜੱਟ ਕਹਿੰਦਾ ਨਾ। ਕਹਿੰਦਾ ਹੋਰ ਕੀ ਆ? ਕਹਿੰਦਾ ਹੜੁੱਤ। ਜੱਜ ਕਹਿੰਦਾ ਹੜੁੱਤ ਕੀ ਹੁੰਦਾ? ਅਖੇ ਜੇ ਮੈਂ ਤੇਰੀ ਮਾਂ ਨੂੰ ਲਿਆਵਾਂ ਮਗਰ ਅੱਜ, ਤੂੰ ਕੀ ਸਾਲਾ ਲੱਗਦਾ? ਗੱਲ ਵੀ ਪੱਕੀ ਆ, ਫਿਰ ਉਹ ਆਪਦਾ ਤਾਂ ਨਹੀਂ, ਹੜੁੱਤ ਹੋ ਗਿਆ ਉਹ। ਜੱਜ ਨੂੰ ਕਹਿਤਾ, ਕਹਿੰਦਾ ਜੇ ਮੈਂ ਤੇਰੀ ਮਾਂ ਨੂੰ ਲਿਆਵਾਂ ਮਗਰ ਜੇ ਤੂੰ ਕੀ ਸਾਲਾ ਲੱਗਦਾ? ਹੜੁੱਤਾ ਮੇਰਾ, ਮੈਂ ਨਹੀਂ ਦਿੰਦਾ। ਜੱਜ ਕਹਿੰਦਾ ਕੋਈ ਦਿੰਦਾ ਜੇ ਲੈ ਲੈ, ਮੈਂ ਨਹੀਂ ਦਵਾ ਸਕਦਾ। ਬੋਲਿਆ ਨਹੀਂ ਹੈਗਾ ਐਵੇਂ ਜੋ ਕਰੇ, ਬੋਲੇ ਨਹੀਂ ਹੈਗੇ ਮੇਰੇ ਮੂਹਰੇ। ਨਾਲ ਮੇਰਾ ਸਾਲਾ ਹੋ ਗਿਆ ਮਾਮਾ, ਸ- ਸਾਲਾ ਜਮਾਈ ਬਾ- ਸਹੁਰਾ, ਮਤਲਬ ਸਾਲਾ ਭਣੋਈਆ ਬਾਗੇ ਕੁੜੀ ਦਾ ਰਿਸ਼ਤਾ ਕਰਨ ਬਾਗੇ। ਜਦੋਂ ਮਾਲਕ ਦੇ ਘਰੇ ਖੜ ਕੇ ਬਹਿ ਗਏ, ਕੁੜੀ ਦਾ ਮਾਮਾ ਕਹਿੰਦਾ, ਮਤਲਬ ਹੈ ਕੁੜੀ ਦੇ ਪਿਓ ਨੂੰ ਕਹਿੰਦਾ ਭਾਈ ਇਹਨਾਂ ਦੇ ਉਹ ਤਾਂ ਹੈ ਹੀ ਨਹੀਂ। ਉਹ ਗਾਹਾਂ ਉਹ ਜਾਣੂ ਜਾਣੂ, ਉਹ ਕਹਿੰਦਾ ਉਹ ਨਹੀਂ ਤੇ ਉਹ ਵੀ ਨਹੀਂ। ਕਹਿੰਦਾ ਉਹ ਕੀ? ਕਹਿੰਦਾ ਤੂੰ ਦਾਣੇ ਪੁੱਛਦਾ, ਇਹਨਾਂ ਦੇ ਚੂਹੇ ਵੀ ਨਹੀਂ। ਜੇ ਦਾਣੇ ਹੋਣਗੇ ਤਾਂ ਚੂਹੇ ਹੋਣਗੇ। ਕਹਿੰਦਾ ਜੇ ਉਹ ਨਹੀਂ ਤਾਂ ਉਹ ਵੀ ਨਹੀਂ। ਕਹਿੰਦਾ ਉਹ ਕੀ? ਕਹਿੰਦਾ ਤੂੰ ਦਾਣੇ ਪੁੱਛਦਾ ਕਿ ਦਾਣੇ ਹੈ ਨਹੀਂ ਤਾਂ ਚੂਹੇ ਕੀ ਕਹਿਣਗੇ? ਤਾਂ ਚੂਹੇ ਪੁੱਛਿਆ ਵੀ ਇਹਨਾਂ ਦੇ ਉਹ ਹੈ ਨਹੀਂ। ਕਹਿੰਦਾ ਜੇ ਚੂਹੇ ਤਾਂ ਆਉਣਗੇ, ਜੇ ਇਹਨਾਂ ਦੇ ਦਾਣੇ ਹੋਣਗੇ, ਦਾਣੇ ਵੀ ਨਹੀਂ ਹੈਗੇ। ਪੁਰਾਣੀਆਂ ਕਹਾਵਤਾਂ ਨੇ ਖੈਰ, ਇਹ ਤਾਂ ਬਹੁਤ ਹੁੰਦੀਆਂ ਨੇ ਖੈਰ।